ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ SC front Punjab. ਅੱਜ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਸਿਮਰਨਜੀਤ ਮੱਕੜ ਜੀ ਨੇ ਇੰਟਰਵਿਊ ਕੀਤੀ ਸੁਖਦੇਵ ਸਿੰਘ ਭੁੱਚੋ ਵਾਲੇ ਸਾਧ ਦੀ, ਤੇ ਗੱਲ ਚੱਲੀ ਵੀ ਭਾਈ ਤੂੰ ਜਿਹੜੀ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡਾਹ ਕੇ ਬੈਠਾ, ਉਹਦੇ ਤੇ ਤੁਹਾਡੇ ਤੇ ਇਤਰਾਜ਼ ਹੋਇਆ ਤੇ ਉਸ ਇਤਰਾਜ਼ ਤੇ ਸਪਸ਼ਟੀਕਰਨ ਦੇਣ ਬਾਰੇ। ਤੇ ਉਸ ਸਾਧ ਨੇ ਚਲੋ ਆਪਦੇ ਆਪ ਨੂੰ ਸੱਚਾ ਦਿਖਾਉਣ ਲਈ ਕਈ ਬਹਾਨੇ ਬਣਾਏ, ਕਈ ਗੱਲਾਂ ਬਾਤਾਂ ਕੀਤੀਆਂ, ਤੇ ਉੱਥੇ ਇੱਕ ਗੱਲ ਹੋਰ ਬੜੀ ਤਕੜੀ ਕੀਤੀ ਗਈ। ਸਿਮਰਨਜੀਤ ਮੱਕੜ ਨੇ ਇੱਕ ਗੱਲ ਉਹਨੂੰ ਪੁੱਛੀ ਵੀ ਡੇਰਾ ਭੁੱਚੋ ਦੇ ਵਿੱਚ ਕੀ ਜਾਤੀਵਾਦ ਦੀ ਗੱਲ ਕੀਤੀ ਜਾਂਦੀ? ਤਾਂ ਉਹਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਵੀ ਅੱਜ ਨਹੀਂ, ਅੱਜ ਤੋਂ 10 ਸਾਲ ਪਹਿਲਾਂ ਕੀਤੀ ਜਾਂਦੀ ਸੀ। ਜਿਹੜਾ ਭਾਂਡੇ ਸੀ, ਭਾਂਡੇ ਮਜ਼੍ਹਬੀ ਸਿੱਖਾਂ ਦੇ ਅਲੱਗ ਤੇ ਹੋਰ ਜਾਤਾਂ ਦੇ ਅਲੱਗ ਰੱਖੇ ਜਾਂਦੇ ਸੀ। ਤੇ ਜਦੋਂ ਉਹਨੇ ਪੁੱਛਿਆ ਵੀ ਕੀ ਇਹ ਸਹੀ ਆ, ਤਾਂ ਉਹਨੇ ਇੱਕ ਆਪਦੇ ਕੀਤੇ ਗੁਨਾਹਾਂ ਨੂੰ, ਆਪਦੇ ਡੇਰੇ ਦੇ ਕੀਤੇ ਗੁਨਾਹਾਂ ਨੂੰ ਲੁਕਾਉਣ ਲਈ ਇੱਕ ਗੱਲ ਕਹੀ। ਕਹਿੰਦਾ ਵੀ ਇਹ ਇਕੱਲਾ ਭੁੱਚੋ ਡੇਰੇ ਤੇ ਨਹੀਂ, ਇਹ ਕਹਿੰਦਾ ਦਰਬਾਰ ਸਾਹਿਬ ਵੀ ਚੱਲਦਾ ਰਿਹਾ। ਦੇਖੋ ਉਹਦੀ ਜੁਰਤ ਕਿੱਡੀ ਤਕੜੀ ਹੈ। ਕਹਿੰਦਾ ਵੀ ਉਹਨੇ ਟਿੱਪਣੀ ਦਰਬਾਰ ਸਾਹਿਬ ਤੇ ਵੀ ਲੈ ਦਿੱਤੀ, ਆਪਦਾ ਗੁਨਾਹ ਲੁਕਾਉਣ ਲਈ ਡਾਇਰੈਕਟਲੀ ਕਹਿ ਦਿੱਤਾ ਵੀ ਦਰਬਾਰ ਸਾਹਿਬ ਵੀ ਇਹੀ ਕੁਝ ਚੱਲਦਾ ਰਿਹਾ। ਕਹਿੰਦਾ ਵੀ ਪੰਜਵੇਂ ਪੌੜੇ ਵਾਲੇ ਵੱਜਦੇ ਸੀ। ਮੈਂ ਪਹਿਲਾਂ ਤਾਂ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਦੇਣਾ ਚਾਹੁੰਦਾ ਵੀ ਪੰਜਵੇਂ ਪੌੜੇ ਵਾਲੇ ਕਿਉਂ ਵੱਜਦੇ ਸੀ। ਉਹਦੇ ਵਿੱਚ ਇਹ ਗੱਲ ਕੀਤੀ ਜਾਂਦੀ ਸੀ ਵੀ ਜਿਹੜਾ ਪੰਜਵਾਂ ਹਿੱਸਾ ਏ ਉਹ ਮਜ਼੍ਹਬੀ ਸਿੱਖਾਂ ਦਾ, ਕਿਉਂਕਿ ਮਜ਼੍ਹਬੀ ਸਿੱਖਾਂ ਦੀਆਂ ਜਿਹੜੀਆਂ ਕੁਰਬਾਨੀਆਂ ਬਹੁਤ ਤਗੜੀਆਂ ਹੋਈਆਂ, ਜਿਨ੍ਹਾਂ ਦਾ ਵਰਣਨ ਕਰਨਾ ਵੀ ਔਖਾ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਕਿਹੜੇ ਕਿਹੜੇ ਮਜ਼੍ਹਬੀ ਸਿੱਖ ਸ਼ਹੀਦ ਹੋਏ ਆ। ਮੈਂ ਉਹਨਾਂ ਦੀ ਗੱਲ ਕਰਨੀ ਕੋਈ ਜ਼ਰੂਰੀ ਨਹੀਂ ਇਸ ਵੀਡੀਓ ਦੇ ਵਿੱਚ, ਕਿਉਂਕਿ ਹਰ ਇੱਕ ਨੂੰ ਇਹ ਗੱਲ ਦਾ ਪਤਾ ਹੈ ਵੀ ਮਜ਼੍ਹਬੀ ਸਿੱਖ ਆ ਜਿਹੜੇ ਯੋਧੇ ਆ, ਭਾਈ ਹਰੀ ਸਿੰਘ ਨਲੂਆ ਜੀ ਹੁਣੀ, ਬਾਬਾ ਜੀਵਨ ਸਿੰਘ ਜੀ ਹੁਣੀ ਤੇ ਬਾਬਾ ਵੀਰ ਸਿੰਘ ਹੁਣੀ ਬਹੁਤ ਤਕੜੇ ਯੋਧੇ ਹੋਏ ਆ, ਜਿਨ੍ਹਾਂ ਦੀਆਂ ਕੁਰਬਾਨੀਆਂ ਨੂੰ ਸੁਨਹਿਰੀ ਲਫ਼ਜ਼ਾਂ ਦੇ ਵਿੱਚ ਇਤਿਹਾਸ ਦੇ ਵਿੱਚ ਪਰੋਇਆ ਗਿਆ। ਤੇ ਜੇ ਗੱਲ ਕਰੀਏ ਹੁਣ ਇਹ ਭੁੱਚੋ ਵਾਲੇ ਸਾਧ ਦੀ, ਟਿੱਪਣੀ ਉਹਨੇ ਲੈਣ ਲੱਗੇ ਮਿੰਟ ਲਾਇਆ, ਉਹਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਵੀ ਇਹੀ ਕੁਝ ਦਰਬਾਰ ਸਾਹਿਬ ਚੱਲਦਾ ਰਿਹਾ। ਤੇ ਇਹਦਾ ਮਤਲਬ ਉਹ ਇਹ ਕਹਿਣੀ ਚਾਹੁੰਦਾ ਵੀ ਦਰਬਾਰ ਸਾਹਿਬ ਤੋਂ ਸਿੱਖ ਕੇ ਅਸੀਂ ਇਹ ਕੁਝ ਕਰ ਰਹੇ ਹਾਂ। ਤੇ ਮੈਂ SGPC ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ, ਖਾਸ ਕਰਕੇ ਜਥੇਦਾਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਬੰਦੇ ਨੂੰ ਦੁਬਾਰਾ ਜਿਹੜੀ ਇਹੋ ਜਿਹੀ ਟਿੱਪਣੀ ਦਰਬਾਰ ਸਾਹਿਬ ਤੇ ਲੈਣ ਤੋਂ ਗੁਰੇਜ਼ ਕਰਾਉਣ ਲਈ ਜਾਂ ਕਿਸੇ ਦੀ ਹੋਰ ਦੀ ਜ਼ਬਾਨੋਂ ਦਰਬਾਰ ਸਾਹਿਬ ਲਈ ਜਾਤੀਵਾਦ ਦੀ ਗੱਲ ਰੋਕਣ ਲਈ ਉਹਨੂੰ ਅਕਾਲ ਤਖਤ ਤੇ ਤਲਬਿਆ ਜਾਵੇ ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਬਣਦੀ ਕਾਰਵਾਈ ਕੀ, ਬਹੁਤ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜਾ ਸਿੱਖ ਕੌਮ ਤੇ ਜਾਤੀਵਾਦ ਦਾ ਇਹਨੇ ਡਾਇਰੈਕਟਲੀ ਕਹਿ ਕੇ ਆਪਾਂ ਨੂੰ ਪਤਾ ਵੀ ਉਹਦਾ ਨਿਚੋੜ ਕੀ ਨਿਕਲਦਾ ਹੈ, ਇਹ ਗੱਲਾਂ ਆਮ ਪਬਲਿਕ ਦੇ ਸੋਚਣ ਦੇ ਵਿੱਚ ਕੀ ਆਊਗਾ। ਸੋ ਬੇਨਤੀ ਆ ਜਥੇਦਾਰਾਂ ਨੂੰ ਵੀ ਇਹਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੇ ਇਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਤੇ ਇੱਕ ਗੱਲ ਇਹ ਕਲੀਅਰ ਆ ਵੀ ਅਸੀਂ ਵੀ ਦਰਬਾਰ ਸਾਹਿਬ ਤੋਂ, SGPC ਤੋਂ ਇੱਕ ਮੰਗ ਕਰ ਰਹੇ ਹਾਂ ਵੀ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਬੁੰਗਾ ਏ, ਬੁੰਗਾ ਮਜ਼੍ਹਬੀ ਸਿੱਖਾਂ ਦਾ, ਉਸ ਥਾਂ ਤੇ ਸੁਸ਼ੋਭਿਤ ਕੀਤਾ ਜਾਵੇ। ਇਹ ਮਜ਼੍ਹਬੀ ਸਿੱਖ ਟੋਟਲ ਹੀ ਜਥੇਬੰਦੀਆਂ ਦੀ ਮੰਗ ਹੈ। ਤੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੀ ਜਾਤੀ ਆਧਾਰਿਤ ਤੇ ਤੁਹਾਡੇ ਤੇ ਕੋਈ ਟਿੱਪਣੀ ਲਈ ਜਾਂਦੀ, ਉਹ ਟਿੱਪਣੀ ਰੋਕਣ ਲਈ ਇੱਕ ਮਜ਼੍ਹਬੀ ਸਿੱਖਾਂ ਦਾ ਜਿਹੜਾ ਬੁੰਗਾ ਢਾਹਿਆ ਗਿਆ, ਉਹਨੂੰ ਦੁਬਾਰਾ ਸੁਸ਼ੋਭਿਤ ਕਰਕੇ ਅਸੀਂ ਇਸ ਚੀਜ਼ ਦੀ ਵੀ ਹੈ ਜਿਹੜੀ ਸਾਡੇ ਤੇ ਟਿੱਪਣੀ ਆਉਂਦੀ ਆ, ਉਹਨੂੰ ਦੂਰ ਕੀਤਾ ਜਾਵੇ ਤਾਂ ਕਿ ਕੋਈ ਵੀ ਜ਼ਬਾਨ ਦਰਬਾਰ ਸਾਹਿਬ ਦੇ ਪ੍ਰਤੀ ਨਾ ਖੁੱਲ੍ਹ ਸਕੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ SC ਸਮਾਜ ਦੇ ਟੋਟਲ ਲੋਕਾਂ ਨੂੰ, ਜਿਹੜੇ ਇਹੋ ਜਿਹੇ ਡੇਰਿਆਂ ਦੇ ਵਿੱਚ ਜਿਹੜੇ ਜਾਤੀਵਾਦ ਨੂੰ ਫੈਲਾਉਂਦੇ ਆ, ਉਹਨਾਂ ਡੇਰਿਆਂ ਦੇ ਵਿੱਚ ਜਾਣ ਨੂੰ ਕੋਈ ਵਧੀਆ ਨਾ ਸਮਝਣ। ਇਹਨਾਂ ਡੇਰਿਆਂ ਤੇ ਜਾਣ ਤੋਂ ਗੁਰੇਜ਼ ਕਰੋ। ਇਹਨਾਂ ਲੋਕਾਂ ਦੀ ਜਿਹੜੀ ਆ ਰੋਟੀ ਰੁਜ਼ਗਾਰ ਆ, ਉਹ ਸਾਡੇ ਤੋਂ ਹੀ ਚੱਲਦੀ ਹੈ। ਜੇ ਸਾਰੇ ਸਮਾਜ ਇਹ ਗੱਲ ਸੋਚਣ ਵੀ ਜਿਹੜੇ ਇਹੋ ਜਿਹੇ ਸਾਧ ਆ, ਉਹਨਾਂ ਦੇ ਕੋਲ ਜਾਣਾ ਬੰਦ ਕਰਨ, ਉਹਨਾਂ ਨੂੰ ਫੰਡਿੰਗ ਵਗੈਰਾ ਕਰਨੀ ਬੰਦ ਕਰਨ, ਤਾਂ ਮੇਰੇ ਖਿਆਲ ਦੇ ਵਿੱਚ ਇਹੋ ਜਿਹੇ ਸਾਧ ਤੁਹਾਡੇ ਵਾਂਗੂ ਮਿਹਨਤਕਸ਼ ਬਣਨ। ਤੇ ਆਖਰ ਦੇ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ ਫੇਰ ਦੁਬਾਰਾ ਸਮੂਹ SC ਸਮਾਜ, ਖਾਸ ਕਰਕੇ ਮਜ਼੍ਹਬੀ ਸਿੱਖ, ਵਾਲਮੀਕੀ ਜਾਂ ਉਹ ਹੋਰ ਸਮਾਜਾਂ ਨੂੰ ਵੀ ਜਿਹੜੀ ਇਹਨਾਂ ਡੇਰਿਆਂ ਤੇ ਜਾਂਦੇ ਆ, ਜਿਹੜੇ ਆਪਣੇ ਨਾਲ ਜਾਤੀਵਾਦ ਤੌਰ ਤੇ ਗੱਲ ਕਰਦੇ ਆ, ਲੰਗਰ ਦੇ ਜਿਹੜੇ ਭਾਂਡੇ ਅਲੱਗ-ਅਲੱਗ ਰੱਖੇ ਜਾਂਦੇ ਆ ਜਾਂ ਕਈਆਂ ਸੰਪਰਦਾਵਾਂ ਦੇ ਵਿੱਚ ਦੋ ਦੋ ਬਾਟੇ ਆ, ਉਹਨਾਂ ਸਭ ਦਾ ਵਿਰੋਧ ਕਰਕੇ ਆਪਦੇ ਆਪ ਨੂੰ ਆਪਦਾ ਲੈਵਲ ਬਣਾ ਕੇ ਸਿਰਫ ਤੇ ਸਿਰਫ 11ਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲੈਂਦੇ ਹੋਏ ਇਹਨਾਂ ਡੇਰਿਆਂ ਤੋਂ ਜਿਹੜੀਆਂ ਆਪਾਂ ਆਸਾਂ ਮੁਰਾਦਾਂ ਮੰਗਣ ਜਾਂਦੇ ਹਾਂ, ਜੇ ਡਾਇਰੈਕਟਲੀ 11ਵੇਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੰਗਿਆ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨਾਲੋਂ ਜਲਦੀ ਉਹ ਆਸਾਂ ਮੁਰਾਦਾਂ ਆਪਣੀਆਂ ਪੂਰੀਆਂ ਹੋਣਗੀਆਂ। ਸੋ ਇੰਨਾ ਕਹਿੰਦਾ ਮੈਂ ਆਖਰ ਦੇ ਵਿੱਚ ਬੇਨਤੀ ਕਰਦਾ ਅਕਾਲ ਤਖਤ ਦੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ ਨੂੰ, ਇਹਨੂੰ ਜਲਦ ਤੋਂ ਜਲਦ ਅਕਾਲ ਤਖਤ ਸਾਹਿਬ ਤੇ ਤਲਬਿਆ ਜਾਵੇ ਤੇ ਇਹਦੇ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।